ਪਿਆਰਿਓ, ਕੱਲ ਮੇਰੇ ਇੱਕ ਬਹੁਤ ਹੀ ਪੁਰਾਣੇ ਬਚਪਨ ਦੇ ਦੋਸਤ ਨੇ ਮੈਨੂੰ ਇੰਸਟਾਗ੍ਰਾਮ ਤੇ ਇੱਕ ਰੀਲ ਭੇਜੀ। ਹਾਲਾਂਕਿ ਮੇਰੀ ਉਸ ਦੋਸਤ ਨਾਲ ਪਿਛਲੇ ਚਾਰ ਪੰਜ ਸਾਲਾਂ ਤੋਂ ਗੱਲ ਨਹੀਂ ਹੋ ਰਹੀ ਸੀ, ਪਰ ਉਹਨੇ ਰੀਲ ਭੇਜੀ, ਮੈਨੂੰ ਲੱਗਿਆ ਕਿ ਪਤਾ ਨਹੀਂ ਇਹਨੇ ਕੁਝ ਖਾਸ ਹੀ ਭੇਜਿਆ ਹੋਣਾ, ਤੇ ਮੈਂ ਰੀਲ ਖੋਲੀ ਤੇ ਜਿੱਦਾਂ ਹੀ ਮੈਂ ਖੋਲੀ ਤੇ ਉਹਦੇ ਵਿੱਚ ਇੱਕ ਪਰਸਨ ਸੀਗਾ, ਬਹੁਤ ਹੀ ਆਲੀਸ਼ਾਨ ਘਰ ਦਿਖਾਇਆ ਗਿਆ ਸੀ, ਬਹੁਤ ਹੀ ਆਲੀਸ਼ਾਨ ਗੱਡੀਆਂ, ਤੇ ਬੰਦਾ ਆ ਕੇ ਪੁੱਛਦਾ ਉਹਨੂੰ ਕਿ ਯਾਰ ਇਹ ਗੱਡੀਆਂ ਤੂੰ ਕਿਸ ਤਰ੍ਹਾਂ ਬਣਾ ਲੀਆਂ? ਉਹ ਕਹਿੰਦਾ ਮੈਂ ਤੁਹਾਡੀ ਤਰ੍ਹਾਂ ਨਾ ਪੜ੍ਹਾਈ ਨਹੀਂ ਕੀਤੀ, ਮੈਂ ਮਿਹਨਤ ਕੀਤੀ ਹੈ, ਮੈਂ ਕਲਾਸਰੂਮ 'ਤੇ ਜਾ ਕੇ ਨਹੀਂ ਬੈਠਿਆ ਤੁਹਾਡੀ ਤਰ੍ਹਾਂ, ਤੁਸੀਂ ਤਾਂ ਕਲਾਸਰੂਮ 'ਚ ਹੀ ਬੈਠੇ ਰਹੇ। ਸੋ ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੈਨੂੰ ਪਤਾ ਲੱਗ ਰਿਹਾ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਉਹਦੀ ਸੋਚ ਜਿਹੜੀ ਹੈ ਨਾ ਕਾਫੀ ਅਲੱਗ ਜਾ ਰਹੀ ਹੈ। ਪਰ ਅੱਜ ਅੱਜ ਦਾ ਜਿਹੜਾ ਇੱਕ ਸਪੈਸ਼ਲ ਸੈਸ਼ਨ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਨਾ, ਉਹ ਹੋ ਸਕਦਾ ਤੁਹਾਡੀ ਇਸ ਸੋਚ ਨੂੰ ਥੋੜ੍ਹਾ ਜਿਹਾ ਬਦਲ ਦੇ ਕਿ ਜਿਹੜੀ ਪੜ੍ਹਾਈ ਹੈ ਉਹ ਸਿਰਫ ਕਲਾਸਰੂਮ 'ਚ ਬੈਠ ਕੇ ਨਹੀਂ ਹੁੰਦੀ, ਤੇ ਜੇ ਤੁਸੀਂ ਕਲਾਸਰੂਮ 'ਚ ਬੈਠ ਰਹੇ ਹੋ ਨਾ, ਉਹਦਾ ਫਲ ਇਹ ਨਹੀਂ ਹੈ ਕਿ ਸ਼ਾਇਦ ਤੁਹਾਨੂੰ ਪੇਪਰ ਕਲੀਅਰ ਕਰਕੇ ਹੀ ਮਿਲਣਾ ਹੈ, ਜ਼ਰੂਰੀ ਨਹੀਂ ਹੈ। ਉਹਦਾ ਜਿਹੜਾ ਫਲ ਹੈ ਉਹ ਤੁਹਾਨੂੰ ਨਾ ਪੇਪਰ ਕਲੀਅਰ ਕਰਕੇ ਵੀ ਮਿਲ ਸਕਦਾ ਹੈ। ਸੋ ਆਓ ਅੱਜ ਤੁਹਾਡੇ ਨਾਲ ਮਿਲਦੇ ਹਾਂ। ਫੋਟੋ ਦੇਖੋ, ਸ਼੍ਰੀ ਗੁਰਨਾਮ ਸਿੰਘ ਮੁੱਟੀ ਸਾਹਿਬ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਨੇ, PCS aspirant ਸੀਗੇ, ਨਾਓ ਮਿਲੀਅਨਰ, ਯਾਨੀ ਕਿ ਆਪਾਂ ਕਹਿ ਲਈਏ ਲੱਖਪਤੀ ਕਰੋੜਪਤੀ ਹੁਣ ਬਣ ਚੁੱਕੇ ਨੇ। ਕਿਸ ਤਰ੍ਹਾਂ ਬਣੇ ਨੇ, ਕਿੱਦਾਂ ਦੀ ਇਹਨਾਂ ਦੀ ਜਰਨੀ ਰਹੀ ਤੇ ਅੱਜ ਇਹ ਕੀ ਕੰਮ ਕਰ ਰਹੇ ਨੇ, ਕਿਸ ਸਰਕਮਸਟੈਂਸਸ ਵਿੱਚ ਇਹਨਾਂ ਨੇ PCS ਦੀ ਪ੍ਰੀਪਰੇਸ਼ਨ ਸਟਾਰਟ ਕੀਤੀ ਤੇ ਕਿੱਦਾਂ ਹੁਣ ਛੱਡਤੀ, ਅੱਜ ਇਸ ਸੈਸ਼ਨ 'ਚ ਦੇਖਾਂਗੇ। ਜੇ ਤੁਸੀਂ ਵੀ ਕਦੀ ਜ਼ਿੰਦਗੀ 'ਚ ਨਾ PCS ਦੀ ਤਿਆਰੀ ਸੋਚੀ ਸੀ ਜਾਂ ਹੁਣ ਬਹੁਤ ਨਿਰਾਸ਼ ਹੋ ਚੁੱਕੇ ਹੋ ਕਿ ਮੇਰਾ U P S C P C S ਨਹੀਂ ਨਿਕਲ ਰਿਹਾ ਨਾ, ਤੇ ਅੱਜ ਦਾ ਸੈਸ਼ਨ ਇਹ ਤੁਹਾਡੇ ਵਾਸਤੇ ਹੈ, ਇਹਨੂੰ ਸਕਿਪ ਨਾ ਕਰਿਓ, ਜ਼ਰੂਰ ਦੇਖਿਓ। ਠੀਕ ਹੈ ਜੀ। ਸੋ ਕਹਾਣੀ ਸ਼ੁਰੂ ਹੁੰਦੀ ਹੈ ਜੀ, ਨਾਮ ਅਠਤਾਲੀ ਇਅਰਸ ਓਲਡ, ਅੱਜ ਦੇ ਟਾਈਮ ਅਠਤਾਲੀ ਇਅਰਸ ਨੇ ਗੁਰਨਾਮ ਸਿੰਘ ਮੁੱਟੀ ਸਾਹਿਬ, ਜਿਹੜੇ ਕਿ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਨੇ। ਇਹਨਾਂ ਨੇ ਬਹੁਤ ਜੱਦੋ-ਜਹਿਦ ਕੀਤੀ, ਮੇਰੀ ਤਰ੍ਹਾਂ ਪੋਲੀਟੀਕਲ ਸਾਇੰਸ ਵਿੱਚ ਮਾਸਟਰਸ ਵੀ ਹੈ ਇਹਨਾਂ ਦੀ। ਉਸ ਤੋਂ ਬਾਅਦ ਇਹਨਾਂ ਨੇ ਕਾਫੀ ਵਾਰ ਪ੍ਰੀਲਿਮਸ ਦਾ ਪੇਪਰ PCS ਦਾ ਕੱਢਿਆ, ਕਾਫੀ ਵਾਰ ਮੇਨਸ ਵੀ ਦਿੱਤੇ ਤੇ ਕਾਫੀ ਵਾਰ ਇੰਟਰਵਿਊ ਵਿੱਚ ਵੀ ਬੈਠੇ, ਯਾਨੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਨੱਬੇ ਪਰਸੈਂਟ ਪ੍ਰੋਸੀਜਰ ਇਹਨਾਂ ਨੇ ਕਲੀਅਰ ਕਰਤਾ। But prelims, mains, interview matter ਨਹੀਂ ਕਰਦੀ ਪਿਆਰਿਓ। ਅਸਲ ਵਿੱਚ ਨਾ ਸੁਸਾਇਟੀ 'ਚ ਇੱਜ਼ਤ ਪਾਉਣ ਲਈ ਤੁਹਾਡਾ ਰੈਂਕ ਮੈਟਰ ਕਰਦਾ, ਤੁਹਾਨੂੰ ਕੋਈ ਸਰਵਿਸ ਅਲਾਟ ਹੋ ਰਹੀ ਹੈ ਕਿ ਨਹੀਂ ਉਹ ਮੈਟਰ ਕਰਦਾ। ਸੋ ਜਦੋਂ ਇਹਨਾਂ ਨੂੰ ਬਹੁਤ ਮਿਹਨਤ ਤੋਂ ਬਾਅਦ ਸਰਵਿਸ ਕੋਈ ਨਹੀਂ ਅਲਾਟ ਹੋਈ, ਇੰਟਰਵਿਊ ਤੱਕ ਗਏ, ਕੁਝ ਵੀ ਬਣਦਾ ਨਹੀਂ ਦਿਖ ਰਿਹਾ ਸੀ, ਇਹਨਾਂ ਨੇ ਕਿਹਾ ਚਲੋ ਮੈਂ ਵਾਪਸ ਜਾ ਰਿਹਾ ਹਾਂ। ਕਿੱਥੇ? ਆਪਣੀਆਂ ਜੜ੍ਹਾਂ 'ਚ। ਹੁਣ ਮੈਂ ਜਿਹੜੀ ਪੰਜਾਬ ਦੀ ਰੂਟਸ ਹੈ, ਜਿਹੜੀ ਸਾਡੀ ਰੂਟਸ ਹੈ ਖੇਤੀਬਾੜੀ, ਮੈਂ ਉਹ ਕਰੂੰਗਾ, ਬਟ ਵਿਦ ਅ ਟਵਿਸਟ। ਮੈਂ ਖੇਤੀਬਾੜੀ ਤੇ ਕਰੂੰਗਾ, ਪਰ ਖੇਤੀਬਾੜੀ ਮੈਂ ਉਹ ਨਹੀਂ ਕਰੂੰਗਾ ਜਿਹੜੀ ਸਾਰੇ ਕਰੀ ਜਾ ਰਹੇ ਨੇ।
ਮੈਂ ਕੁਝ ਅਲੱਗ ਚੀਜ਼ ਕਰਾਂਗਾ, ਮੈਂ ਕੁਝ ਅਲੱਗ ਇਨੋਵੇਸ਼ਨ ਲੈ ਕੇ ਆਵਾਂਗਾ। ਕਿੱਦਾਂ ਇਹਨਾਂ ਨੇ ਇਨੋਵੇਸ਼ਨ ਕੀਤੀ, ਦੇਖਿਓ ਜੀ। ਇਹਨਾਂ ਦੇ ਕੋਲ ਕਿਹਾ ਜਾਂਦਾ ਹੈ ਕਿ ਬਈ ਚਾਲੀ ਕਿੱਲੇ ਜ਼ਮੀਨ ਸੀਗੀ, ਚਾਲੀ ਏਕੜਸ ਆਫ ਲੈਂਡ ਇਹਨਾਂ ਦੇ ਕੋਲ ਅਰਾਊਂਡ ਸੀਗਾ। ਹੁਣ ਇਹ ਜਿਹੜੇ ਚਾਲੀ ਏਕੜ ਇਹਨਾਂ ਕੋਲ ਸੀਗੇ, ਇਹਨਾਂ ਨੇ ਵੀਹ ਏਕੜ ਵਿੱਚ ਕੀ ਜੀ, ਮਸਕ ਮੈਲਨ, ਮਸਕ ਮੈਲਨ ਖਰਬੂਜੇ ਦੀ ਇੱਕ ਵੈਰਾਈਟੀ ਹੁੰਦੀ ਹੈ ਜੀ, ਠੀਕ ਹੈ, ਉਹਨੂੰ ਦੇਤਾ ਤੇ ਦੋ ਏਕੜ ਇਹਨਾਂ ਨੇ ਵਾਟਰਮੈਲਨ ਯਾਨੀ ਕਿ ਤਰਬੂਜ, ਇਹ ਜਿਹੜਾ ਹੈ ਦਿਖ ਰਿਹਾ ਤੁਹਾਨੂੰ। ਸੋ ਖਰਬੂਜੇ ਅਤੇ ਤਰਬੂਜ ਇਹਨਾਂ ਨੇ ਉਗਾਏ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਖਰਬੂਜੇ ਅਤੇ ਤਰਬੂਜ ਉਗਾ ਕੇ ਉਹਨਾਂ ਨੇ, ਦੇਖੋ ਧਿਆਨ ਨਾਲ ਕੀ ਲਿਖਿਆ ਹੈ, ਐਨੂਅਲ ਸੇਲਸ ਕਿੰਨੀ ਕਰਤੀ। ਪਿਆਰਿਓ ਦੇਖ ਕੇ, his annual sales from various crops nearly ਢਾਈ ਕਰੋੜ in one year। ਯਾਨੀ ਕਿ ਇੱਕ ਸਾਲ ਦਾ ਮੈਂ ਸਿਰਫ ਇਹਨਾਂ ਦਾ ਜਾਂ ਮੈਂ ਸੇਲਸ ਕਹਿ ਲਓ, ਰੈਵਨਿਊ ਕਹਿ ਲਓ, ਟਰਨਓਵਰ ਕਹਿ ਲਓ, ਮੈਂ ਦੇਖਾਂ ਢਾਈ ਕਰੋੜ ਹੈ। ਸੋ ਜਿਹਦੇ ਵਿੱਚ ਉਹਨਾਂ ਨੇ ਕੀ ਕਿਹਾ, ਇਹਨਾਂ ਦਾ profit margin is around forty to forty-five percent, ਯਾਨੀ ਕਿ ਲਗਭਗ ਇੱਕ ਕਰੋੜ ਤੋਂ ਸਵਾ ਕਰੋੜ ਦੇ ਵਿੱਚ ਵਿੱਚ ਡਾਇਰੈਕਟਲੀ ਇਹਨਾਂ ਨੂੰ ਪ੍ਰੋਫਿਟ ਹੋਇਆ ਹੈ। ਯਾਨੀ ਕਿ ਸਾਰੇ ਐਕਸਪੈਂਸਸ ਕੱਢ ਕੇ, ਸਾਰੀ ਲੇਬਰ ਸਰਵਿਸਿਜ਼ ਕੱਢ ਕੇ, ਸਾਰਾ ਕੁਝ ਕੱਢ ਕੇ ਇਹਨਾਂ ਨੂੰ ਇੱਕ ਇੱਕ ਤੋਂ ਲੈ ਕੇ ਸਵਾ ਇੱਕ ਕਰੋੜ ਦਾ ਪ੍ਰੋਫਿਟ ਕਮਾਇਆ। ਕੀ ਇਹ ਵਧੀਆ ਗੱਲ ਨਹੀਂ ਹੈ? ਕਿ ਅੱਜ ਜੇ ਇਹ P C S ਕਰ ਰਹੇ ਹੁੰਦੇ, ਕੀ ਇਹਨਾਂ ਕਮਾ ਲੈਂਦੇ? ਨਹੀਂ ਪਿਆਰਿਓ। ਕਿਉਂ? ਕਿਉਂਕਿ ਇਹ ਬਈ ਹੱਕ ਦੀ ਕਮਾਈ ਹੈ। ਹੁਣ ਤੁਸੀਂ ਕਹੋਗੇ ਕਿ ਸਰ ਬਲੈਕ ਮਨੀ ਤਾਂ ਕਮਾਈ ਸਕਦੇ ਸੀ, ਉਹਦੀ ਗੱਲ ਨਹੀਂ ਮੈਂ ਕਰ ਰਿਹਾ, ਉਹ ਛੱਡ ਦਿਓ। ਜੇ ਉਹ ਸੋਚ ਤੁਹਾਡੇ ਮਨ ਚ ਆ ਰਹੀ ਹੈ, ਤੁਸੀਂ ਵੈਸੇ ਹੀ ਫਿੱਟ ਨਹੀਂ ਹੋ ਫਿਰ P C S ਵਾਸਤੇ। The point here is ਕਿ ਤੁਸੀਂ ਦੇਖੋ ਕਿ ਇਹਨਾਂ ਨੇ ਆਪਣੀ P C S ਦੀ ਜਿਹੜੀ ਨੌਲੇਜ ਹੈ ਨਾ, ਉਹਨੂੰ ਕਿਸ ਤਰ੍ਹਾਂ ਖੇਤੀ ਵਿੱਚ ਲੈ ਕੇ ਆਏ। ਗੱਲ ਇਹ ਦੇਖਣ ਵਾਲੀ ਹੈ। ਉਹ ਤਿੰਨ ਸੀਜ਼ਨਲ ਕ੍ਰੌਪਸ ਉਗਾਉਂਦੇ ਸੀਗੇ, ਕ੍ਰੌਪ ਰੋਟੇਸ਼ਨ ਕਰਦੇ ਸੀ। ਦੇਖੋ, crop annually different type of crops ਉਗਾਏ, ਕਦੀ ਆਲੂ ਉਗਾ ਲਏ। ਹੁਣ ਸੀਜ਼ਨ ਹੁੰਦਾ ਨਾ ਹਰ ਇੱਕ ਦਾ, ਜਿਹੜਾ ਆਹ ਤਰਬੂਜ ਦਾ, ਖਰਬੂਜੇ ਦਾ ਸੀਜ਼ਨ ਹੈ, ਇਹ ਹੈ ਫਰਵਰੀ ਤੋਂ ਲੈ ਕੇ ਅਪ੍ਰੈਲ ਮਾਰਚ ਤੱਕ ਦਾ ਸੀਜ਼ਨ ਹੈ। ਪਰ ਉਸ ਤੋਂ ਇਲਾਵਾ ਵੀ ਤਾਂ ਲੈਂਡ ਪਿਆ ਨਾ, ਉੱਥੇ ਆਲੂ ਉਗਾਤੇ, ਥੋੜਾ ਝੋਨਾ ਉਗਾਤਾ, ਥੋੜੀਆਂ ਬਾਕੀ ਚੀਜ਼ਾਂ ਉਗਾਤੀਆਂ, ਪਰ ਇਹ ਕ੍ਰੌਪ ਰੋਟੇਸ਼ਨ ਕਰਦੇ ਰਹੇ। ਪਰ ਇਹਨਾਂ ਨੇ ਇੱਕ ਗੱਲ ਮੰਨੀ, ਮੈਂ ਝੋਨਾ ਵੀ ਉਗਾ ਕੇ ਦੇਖ ਲਿਆ, ਮੈਂ ਆਲੂ ਵੀ ਉਗਾ ਕੇ ਦੇਖ ਲਿਆ, ਮੈਂ ਸਾਰਾ ਕੁਝ ਉਗਾ ਕੇ ਦੇਖ ਲਿਆ, ਪਰ ਮੈਨੂੰ ਹਾਈਐਸਟ ਰਿਟਰਨਸ ਕਿੱਧਰੋਂ ਆਇਆ? ਹਾਰਟੀਕਲਚਰ, ਯਾਨੀ ਕਿ ਮੈਲਨਸ, ਤਰਬੂਜ ਤੇ ਖਰਬੂਜਿਆਂ ਤੋਂ ਮੈਨੂੰ ਹਾਈਐਸਟ ਰਿਟਰਨ ਉਧਰੋਂ ਮਿਲਿਆ। ਜਿਹੜੀ ਮੇਰੀ ਸਭ ਤੋਂ ਜ਼ਿਆਦਾ ਦਾਮ ਫਸਲ ਦਾ ਮਿਲਿਆ ਵੀ ਇਧਰੋਂ ਮਿਲਿਆ। ਕਿੰਨੀ ਵੱਡੀ ਗੱਲ ਹੈ। ਸੋ ਉਹੀ ਦੱਸ ਰਿਹਾ ਕਿ ਮੈਂ ਪੰਦਰਾਂ ਮਾਰਚ ਨੂੰ ਉਗਾਇਆ ਤੇ ਬਈ ਉਸ ਤੋਂ ਬਾਅਦ ਮੈਂ ਕਿੱਥੇ ਜੂਨ ਐਂਡ ਜਾਂ ਮਈ ਐਂਡ ਤੱਕ ਇਹ ਚੱਲਿਆ ਜੀ, and it's a very high profitable crop. ਕਿੱਦਾਂ ਹਾਈ ਪ੍ਰੋਫਿਟੇਬਲ ਬਣਿਆ? ਜੇ ਇਦਾਂ ਦੀ ਗੱਲ ਹੈ, ਬਾਕੀ ਕਿਉਂ ਨਹੀਂ ਉਗਾ ਰਹੇ? ਹੁਣ ਧਿਆਨ ਨਾਲ ਨੋਟ ਕਰਿਓ ਕਿ ਇਹਨਾਂ ਦੀ ਪੜ੍ਹਾਈ ਕਿੱਥੇ ਕੰਮ ਆ ਰਹੀ ਹੈ।
ਤਾਇਵਾਨ ਦੀ ਇੱਕ ਕੰਪਨੀ ਹੈ ਜੀ, ਠੀਕ ਹੈ ਜੀ, ਤਾਇਵਾਨ ਦੀ ਇੱਕ ਕੰਪਨੀ ਹੈ, ਉਹ ਇੱਕ ਸਪੈਸ਼ਲ ਵੈਰਾਈਟੀ ਆਫ ਮੈਲਨ ਦੇ ਸੀਡਸ ਬਣਾਉਂਦੀ ਹੈ ਜਿਹਨੂੰ ਆਪਾਂ ਬੋਬੀ ਵੈਰਾਈਟੀ ਕਹਿੰਦੇ ਆ। ਤੁਹਾਡੇ ਸਾਹਮਣੇ ਹੈ ਜੀ। ਹੁਣ ਇਸ ਬੋਬੀ ਵੈਰਾਈਟੀ ਵਿੱਚ ਕੀ ਹੁੰਦਾ ਹੈ? ਸਭ ਤੋਂ ਵੱਡੀ ਜੇ ਮੈਂ ਗੱਲ ਦੱਸਾਂ, ਇਹ ਕੀ ਕਰਦਾ ਹੈ? ਇਹ ਸ਼ੈਲਫ ਲਾਈਫ ਨੂੰ ਵਧਾ ਦਿੰਦਾ ਹੈ। ਸ਼ੈਲਫ ਲਾਈਫ ਦਾ ਮਤਲਬ ਹੈ ਜੇ ਖਰਬੂਜੇ ਦੀ ਜਦੋਂ ਵਾਢੀ ਹੋ ਗਈ, ਖਰਬੂਜਾ ਆਪਾਂ ਰੱਖ ਲਿਆ, ਜਦੋਂ ਉਹ ਪੂਰਾ ਪੱਕ ਗਿਆ, ਉਹ ਕਿੰਨੀ ਦੇਰ ਤੱਕ ਵਿਕ ਜਾਣਾ ਚਾਹੀਦਾ ਤਾਂ ਕਿ ਉਹ ਖਰਾਬ ਨਾ ਹੋ ਜੇ। ਜਿਹੜਾ ਨਾਰਮਲ ਖਰਬੂਜੇ ਦੀ ਗੱਲ ਕਰੀਏ, ਨਾਰਮਲ ਤਰਬੂਜ ਦੀ ਗੱਲ ਕਰੀਏ, ਹਫਤਾ ਹਫਤੇ ਤੋਂ ਲੈ ਕੇ ਦਸ ਦਿਨ ਤੱਕ ਚੱਲਦਾ। ਪਰ ਇਹ ਵਾਲਾ ਜਿਹੜਾ ਖਰਬੂਜਾ ਹੈ, ਇਹਦੀ ਲੌਂਗ ਲਾਈਫ ਹੈ ਤੇ ਸਵੀਟ ਟੇਸਟ ਹੈ। ਕਹਿੰਦੇ ਬਈ ਇਹ ਹੋਰ ਅੱਗੇ ਤੱਕ ਜਾਂਦਾ, ਪੰਦਰਾਂ ਵੀਹ ਦਿਨ ਵੀ ਕਹਿੰਦੇ ਚੱਲ ਜਾਂਦਾ, ਹੋ ਸਕਦਾ ਜ਼ਿਆਦਾ ਵੀ ਚੱਲ ਜਾਂਦਾ ਹੋਵੇ। ਸੋ ਤੁਸੀਂ ਦੇਖੋ ਕਿ ਜਿਹੜੀ ਇਹਨਾਂ ਦੀ ਰਿਸਰਚ ਸੀ, ਹੁਣ ਇੱਕ ਪੰਜਾਬ 'ਚ ਬੈਠਾ ਕਿਸਾਨ ਤਾਇਵਾਨ ਦੀ ਕੰਪਨੀ ਨੂੰ ਕਿੱਦਾਂ ਕੰਟੈਕਟ ਕਰ ਰਿਹਾ ਹੈ? ਕੋਈ ਤੇ ਇਹਨਾਂ ਨੇ ਰਿਸਰਚ ਕੀਤੀ ਹੋਣੀ ਹੈ, ਕਿਸੇ ਨਾਲ ਤੇ ਕੰਟੈਕਟ ਕੀਤਾ ਹੋਣਾ ਹੈ। ਇਹੀ ਗੱਲ ਦੇਖਣ ਵਾਲੀ ਹੈ, ਇਹੀ ਗੱਲ ਮੇਨ ਦੇਖਣ ਵਾਲੀ ਹੈ। ਅੱਗੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਯਾਰ ਇਹਦੇ ਵਿੱਚ ਤਾਂ ਖਰਚਾ ਬੜਾ ਆਇਆ ਹੋਣਾ, ਤਾਇਵਾਨ ਤੋਂ ਸੀਡ ਲੈ ਕੇ ਆਓ, ਕਹਿੰਦੇ ਆਇਆ, ਜੇ ਮੈਂ ਦੇਖਾਂ ਮੇਰਾ ਬਾਈ ਹਜ਼ਾਰ ਰੁਪਏ ਪਰ ਏਕੜ ਦਾ ਖਰਚਾ ਆਇਆ ਸਿਰਫ ਸੀਡ ਦਾ। ਉਸ ਤੋਂ ਬਾਅਦ ਸੀਡ ਨਵੇਂ ਸੀ, ਬਹੁਤ ਜ਼ਿਆਦਾ ਅਨਪ੍ਰੈਡਿਕਟੇਬਿਲਟੀ ਸੀ, ਬਿਲਕੁਲ ਠੀਕ ਹੈ। ਸਟਾਰਟਿੰਗ ਵਿੱਚ ਮੈਂ ਦੇਖਿਆ ਕਿ ਠੀਕ ਹੈ ਜੀ, ਜਿਹੜੇ ਲੈਸ ਪ੍ਰੋਡਕਟਿਵ ਲੈਸ ਪ੍ਰੋਫਿਟੇਬਿਲਟੀ ਵੀ ਹੋ ਸਕਦੀ ਹੈ, ਕੋਈ ਚੱਕਰ ਨਹੀਂ। ਪਰ ਮੈਂ ਇਹ ਕਹਿ ਰਿਹਾ ਕਿ ਜਿਹੜਾ ਅਰਲੀਅਰ ਸੀਡ ਮੈਂ ਯੂਜ਼ ਕਰਦਾ ਸੀ ਉਹਦੇ ਵਿੱਚ ਜ਼ਿਆਦਾ ਸੀ, ਪਰ ਹੁਣ ਜੇ ਮੈਂ ਦੇਖ ਰਿਹਾ ਹਾਂ ਟੋਟਲ ਜੇ ਮੈਂ ਦੇਖਾਂ ਪਰ ਏਕੜ ਦੀ ਕਾਸਟ ਮੈਨੂੰ ਇੰਨੀ ਪੈ ਰਹੀ ਹੈ, ਉਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਹੁਣੀ ਦੇਖਿਆ ਇੱਕ ਕਰੋੜ ਦੇ ਕਰੀਬ ਲਗਭਗ ਉਹ ਪ੍ਰੋਫਿਟ ਕਮਾ ਰਹੇ ਨੇ। ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਕਿਸਾਨੀ ਜਿਹੜੀ ਹੈ ਹੁਣ ਨਫੇ ਦਾ ਸੌਦਾ ਨਹੀਂ ਰਹੀ? ਤੁਹਾਡੇ ਸਾਹਮਣੇ ਇਹਨਾਂ ਨੇ ਕਰਕੇ ਦਿਖਾਤਾ। ਫਿਰ ਇਹਨਾਂ ਨੂੰ ਲੋਕਾਂ ਨੇ ਕਿਹਾ ਕਿ ਤੁਸੀਂ ਮੱਕੀ ਕਿਉਂ ਨਹੀਂ ਉਗਾ ਲੈਂਦੇ ਯਾਰ, ਇਹ ਤਾਂ ਮੱਕੀ ਦਾ ਸੀਜ਼ਨ ਹੁੰਦਾ। ਇਹਨਾਂ ਨੇ ਕਿਹਾ ਨਹੀਂ, ਮੈਂ ਪੜ੍ਹਾਈ ਕੀਤੀ ਹੈ, ਮੈਂ ਰਿਸਰਚ ਕੀਤੀ ਹੈ ਕਿ ਜਿਹੜੀ ਮੱਕੀ ਹੈ ਨਾ, ਜਿੰਨਾ ਉਹ ਪਾਣੀ ਲੈਂਦੀ ਹੈ ਉਹਦੇ ਮੁਕਾਬਲੇ ਸਿਰਫ ਇੱਕ ਸੱਤਵਾਂ ਯਾਨੀ ਕਿ ਸੱਤਵਾਂ ਹਿੱਸਾ ਪਾਣੀ ਲੈਂਦਾ ਹੈ ਆਹ ਤਰਬੂਜ ਤੇ ਮਸਕ ਮੈਲਨ, ਇਹਨੂੰ ਕਿਉਂ ਨਾ ਉਗਾਵਾਂ? ਸਾਡੇ ਤਾਂ ਵੈਸੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਕਿੰਨਾ ਡੂੰਘਾ ਚਲੇ ਗਿਆ, ਪਾਣੀ ਮਿਲ ਹੀ ਨਹੀਂ ਰਿਹਾ, ਸੋ ਮੈਂ ਉਹ ਕਿਉਂ ਮੰਗਾਵਾਂ, ਤੇ ਹਾਈ ਪ੍ਰੋਫਿਟੇਬਿਲਟੀ ਵੀ ਹੈ। ਤੁਸੀਂ ਦੇਖੋ ਕਿੱਦਾਂ ਇਹਨਾਂ ਨੇ ਸਾਰੇ ਦੇ ਸਾਰੇ ਜਿਹੜੇ ਫੈਕਟਰਸ ਹੈ ਆਪਣੇ ਤਰਫ ਕਰਤੇ, ਪ੍ਰੋ ਕਰਤੇ, ਜਸਟ because ਉਹਨਾਂ ਦੀ ਪੜ੍ਹਾਈ ਸੀ, ਉਹਨਾਂ ਦੀ ਰਿਸਰਚ ਸੀ। ਤੇ ਹੁਣ ਤੁਸੀਂ ਦੇਖੋ ਕਿ ਜਦੋਂ ਉਹ ਇੰਨਾ ਪ੍ਰੋਫਿਟ ਕਮਾ ਰਹੇ ਨੇ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਆ ਦੇਖੋ ਸਿਰਫ ਇਸ ਤੇ ਫੋਕਸ ਕਰੋ, ਹੀ ਸੇਜ਼, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੀ ਇਹ ਸਾਰੀ ਸਕੀਮ ਦਿਮਾਗ 'ਚ ਕਿਸ ਤਰ੍ਹਾਂ ਆਈ, ਸੋ ਉਹਨਾਂ ਦਾ ਨਾ ਪਿਆਰਿਓ ਇੱਕੋ ਹੀ ਜਵਾਬ ਸੀ, ਹੈ ਤਾਂ ਮੈਂ ਕਹਿੰਦੇ ਕਿਸਾਨ ਦਾ ਹੀ ਪੁੱਤਰ, ਹੈ ਮੈਂ ਕਿਸਾਨ ਦਾ ਪੁੱਤਰ, ਪਰ ਜਿਹੜੀ ਮੇਰੀ ਇਹ ਚੀਜ਼ ਦਿਮਾਗ 'ਚ ਆਈ ਹੈ ਨਾ ਪਿਆਰਿਓ, ਉਹ ਮੇਰਾ academic background and analytical mindset ਤੋਂ ਆਈ ਹੈ। ਕਿੱਦਾਂ ਬਣਦਾ ਉਹ ਤੁਹਾਡਾ ਐਨਾਲਿਟੀਕਲ ਮਾਈਂਡਸੈਟ ਕਿੱਦਾਂ ਬਣਦਾ ਹੈ? ਜਦੋਂ ਤੁਸੀਂ P C S ਦੀ ਤਿਆਰੀ ਕਰਦੇ ਹੋ।
ਜਨਵਰੀ 'ਚ ਆਪਾਂ P C S ਦਾ ਬੈਚ ਲੈਣਾ ਸ਼ੁਰੂ ਕੀਤਾ ਸੀ ਆਪਣਾ, ਤੇ ਉਸੇ ਟਾਈਮ ਮੈਂ ਕਹਿਤਾ ਸੀ ਆਪਣੇ ਬੱਚਿਆਂ ਨੂੰ ਕਿ ਮੇਰੀ ਕਲਾਸ 'ਚ ਨਾ ਇਮੋਸ਼ਨਲ ਨਾ ਹੋਇਆ ਕਰੋ। ਤੇ ਦੂਸਰੀ ਗੱਲ, ਅੱਜ ਤੋਂ ਨਾ ਤਿੰਨ ਮਹੀਨੇ ਬਾਅਦ ਆਪਣੇ 'ਚ ਫਰਕ ਦੇਖ ਲਿਓ। ਅੱਜ ਉਹ ਬੱਚੇ ਆਪ ਕਹਿੰਦੇ ਨੇ ਕਿ ਸਰ, ਸਾਡੀ ਤੇ ਪਰਸਨੈਲਿਟੀ ਬਦਲ ਕੇ ਰੱਖਤੀ। ਕਿਉਂ? Because now you have an analytical mindset, you have a critical mindset. ਇਸੇ ਕਰਕੇ ਕਹਿੰਦੇ ਨੇ ਕਿ ਇੱਕ ਵਾਰ U P S C ਤੇ ਪੰਜਾਬ P C S ਦੀ ਤਿਆਰੀ ਕਰਕੇ ਜ਼ਰੂਰ ਦੇਖੋ। ਹੁਣ ਇਹ ਦੋ ਫੋਟੋਜ਼ ਦੇਖੋ, D S P Jashandeep ਮਾਨ ਸਾਹਿਬ ਤੇ madam Gursimran, they already are posted, but ਇਹ ਦੋ ਫੋਟੋਆਂ 'ਚ ਕਾਮਨ ਕੌਣ ਹੈ? ਆਹ ਦੇਖੋ, ਇਹ ਬੰਦਾ ਕਾਮਨ ਹੈ, ਇਹ ਤੇ ਇਹ ਬੰਦਾ ਕਾਮਨ ਹੈ। ਇਹਦਾ ਤੇ P C S ਨਹੀਂ ਕਲੀਅਰ ਹੋਇਆ ਨਾ, ਪਰ ਅੱਜ ਤੁਹਾਡੇ ਸਾਹਮਣੇ ਕੀ ਭੁੱਖਾ ਤਾਂ ਨਹੀਂ ਮਰ ਰਿਹਾ? ਵਧੀਆ ਨੌਕਰੀ ਕਰ ਰਹੇ ਆ, ਵਧੀਆ ਕਮਾ ਰਹੇ ਆ। ਤੁਹਾਡੇ ਲਈ ਸਿੱਖ ਕੀ ਹੈ? ਜਿਹੜੀ U P S C P C S ਦੀ ਕਰੀ ਤਿਆਰੀ ਹੈ, ਜਿਹੜੀ ਇਹ ਇੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਇੱਕ ਐਨਾਲਿਟੀਕਲ ਆਪਾਂ ਡੈਪਥ ਜਾਂਦੇ ਆ, ਤੁਹਾਨੂੰ ਇੰਨਾ ਗਿਆਨ ਮਿਲਦਾ ਹੈ, ਤੁਹਾਡਾ ਡਿਸਪਲਿਨ ਤੁਹਾਨੂੰ ਬਣਦਾ ਹੈ ਨਾ, ਇਹ ਕਦੀ ਵਿਅਰਥ ਨਹੀਂ ਜਾਏਗਾ। ਸੋ ਬਈ ਇਦਾਂ ਕਦੀ ਨਾ ਸੋਚਿਓ ਕਿ ਇਹ ਤਿਆਰੀ ਵਿਅਰਥ ਜਾਂਦੀ ਹੈ। ਤੁਸੀਂ ਮੈਂ ਮੰਨ ਲਿਆ ਕਿ ਬਈ ਇਹਦੇ ਵਿੱਚ ਤੇ ਇੱਕ ਪਰਸੈਂਟ ਦਾ ਹੀ ਸ਼ਾਇਦ ਹਿੱਟ ਰੇਟ ਹੈ, ਜਿੰਨੇ ਬੱਚੇ ਪੇਪਰ ਅਟੈਂਪਟ ਕਰਨਗੇ ਸਿਰਫ ਇੱਕ ਪਰਸੈਂਟ ਹੀ ਕਲੀਅਰ ਕਰਨਗੇ, ਪਰ ਨੜਿੰਨਵੇਂ ਪਰਸੈਂਟ ਜਿਹੜੇ ਬਾਕੀ ਬੱਚੇ ਨੇ, ਜੇ ਤੁਸੀਂ ਅੱਛੀ ਤਰ੍ਹਾਂ ਸ਼ਿੱਦਤ ਨਾਲ ਤਿਆਰੀ ਕਰਦੀ ਆ ਨਾ, ਆ ਖੜੇ ਤੁਹਾਡੇ ਸਾਹਮਣੇ, ਤੇ ਇਹਨਾਂ ਦੀ ਜਿਨ੍ਹਾਂ ਦੀ ਤੁਸੀਂ ਅੱਜ ਕਹਾਣੀ ਸੁਣ ਲਈ ਗੁਰਨਾਮ ਜੀ ਦੀ, ਉਹ ਤੁਹਾਡੇ ਸਾਹਮਣੇ ਖੜੇ। ਐਂਡ ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਹੋ ਸਕਦਾ ਤੁਸੀਂ ਮੇਰੀ ਗੱਲ ਤੇ ਯਕੀਨ ਕਰੋ ਚਾਹੇ ਨਾ ਕਰੋ, ਪਰ ਤੁਸੀਂ ਜੇ ਆਪਣਾ ਐਨਾਲਿਟੀਕਲ ਮਾਈਂਡਸੈਟ ਬਣਾਉਣਾ ਚਾਹੁੰਦੇ ਹੋ, ਮੇਰੀ ਰੋਜ਼ ਸਵੇਰੇ ਚਾਰ ਵਜੇ ਕਲਾਸ ਹੁੰਦੀ ਹੈ ਜਿਹਦੇ ਵਿੱਚ ਮੈਂ ਇੰਡੀਆ ਈਅਰ ਬੁੱਕ ਪੜ੍ਹਾ ਰਿਹਾ। ਇੱਕ ਵਾਰ ਲਾ ਕੇ ਜ਼ਰੂਰ ਦੇਖਿਓ, ਤੁਹਾਨੂੰ U P S C P C S ਦੀ ਤਿਆਰੀ ਦਾ ਅੰਦਾਜ਼ਾ ਹੋ ਜਾਏਗਾ। ਉਸ ਤੋਂ ਬਾਅਦ ਜੇ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ ਕਿ ਸਰ ਤਿਆਰੀ ਕਿਸ ਤਰ੍ਹਾਂ ਕਰ ਸਕਦੇ ਹਾਂ, U P S C ਨੂੰ ਕਿਸ ਤਰ੍ਹਾਂ ਟੈਕਲ ਕਰੀਏ, ਮੈਂ ਆਪ ਦੋਨਾਂ 'ਚ ਇੰਟਰਵਿਊ ਦਿੱਤੀ ਹੋਈ ਹੈ, ਸਰ ਇੰਟਰਵਿਊ ਦਾ ਪਹੁੰਚਣ ਦਾ ਤਰੀਕਾ ਕੀ ਹੁੰਦਾ ਹੈ, ਸਾਰੀਆਂ ਚੀਜ਼ਾਂ ਤੁਹਾਨੂੰ ਇਸ ਦਿੱਤੇ ਗਏ ਨੰਬਰ ਤੇ ਐਡਰੈਸ ਹੋ ਜਾਣਗੀਆਂ। ਮੇਰੇ ਨਾਲ ਗੱਲ ਕਰਨੀ ਹੈ ਇੱਥੇ ਕਾਲ ਕਰ ਲਓ, ਕੋਈ ਵੀ ਕੁਐਰੀ ਹੈ ਇੱਥੇ ਕਾਲ ਕਰ ਲਓ। ਐਂਡ ਅਖੀਰ ਵਿੱਚ ਇਹੀ ਕਹਿਣਾ ਚਾਹੂੰਗਾ, ਸਾਰਾ ਕੁਝ ਤੁਹਾਡੀ ਜ਼ਿੰਦਗੀ 'ਚ ਵਿਅਰਥ ਜਾ ਸਕਦਾ ਹੈ, ਪਰ ਜਿਹੜੇ ਉਹ ਬੰਦੇ ਨੇ ਮੈਨੂੰ ਰੀਲ ਭੇਜੀ ਸੀ ਨਾ ਸਟਾਰਟਿੰਗ 'ਚ ਕਿ ਪੜ੍ਹਾਈ ਲਿਖਾਈ ਕਰਕੇ ਕੁਝ ਨਹੀਂ ਹੁੰਦਾ, ਅੱਜ ਉਹਨੂੰ ਗੁਰਨਾਮ ਜੀ ਨੇ ਗਲਤ ਸਾਬਿਤ ਕਰਤਾ। ਹੁਣ ਪਿਆਰਿਓ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ, ਇਸ ਵੀਡੀਓ ਨੂੰ ਇੰਨਾ ਕੁ ਕਮੈਂਟ ਕਰਕੇ ਸ਼ੇਅਰ ਕਰਿਓ ਕਿ ਇਹ ਵੀਡੀਓ ਗੁਰਨਾਮ ਜੀ ਤੱਕ ਜ਼ਰੂਰ ਪਹੁੰਚੇ। ਮੈਂ ਪਰਸਨਲੀ ਉਹਨਾਂ ਨੂੰ ਨਹੀਂ ਜਾਣਦਾ, ਪਰ ਉਹ ਬਈ ਕਹਿ ਲਓ ਕਿ ਸਾਡੀ ਫੀਲਡ ਦੇ, ਕਿਉਂਕਿ ਉਹਨਾਂ ਨੇ ਵੀ ਐਸਪੀਰੈਂਟਸ ਐਸਪੀਰੈਂਟ ਰਹੇ ਨੇ, ਵੈਟਰਨ ਐਸਪੀਰੈਂਟ ਰਹੇ ਨੇ, ਸਾਨੂੰ ਸ਼ਤ ਸ਼ਤ ਬਈ ਪ੍ਰਣਾਮ ਹੈ ਉਹਨਾਂ ਨੂੰ। ਤੇ ਜ਼ਰੂਰ ਜਦ ਤੱਕ ਉਹ ਇਸ ਵੀਡੀਓ ਤੇ ਕਮੈਂਟ ਨਹੀਂ ਕਰਦੇ ਨਾ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦੇ ਰਹੋ, ਉਹਨਾਂ ਤੱਕ ਪਹੁੰਚਾਣੀ ਹੈ। ਉਹਨਾਂ ਦੀ ਬਹੁਤ ਵੱਡੀ ਇਹ ਉਪਲਬਧੀ ਹੈ ਜਿਹੜੀ ਕਿ ਪੂਰੀ ਪੰਜਾਬ ਦੀ ਇੱਕ ਨਸਲ ਨੂੰ ਇਨਸਪਾਇਰ ਕਰੇਗੀ। ਠੀਕ ਹੈ ਪਿਆਰਿਓ, ਇਹਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।